ਇਕ ਪ੍ਰਸ਼ਨ ਆਮ ਚੱਲ ਰਿਹਾ ਹੈ ਕਿ ਪ੍ਰਮਾਤਮਾ ਨੇ ਸਭ ਕੁਝ ਬਣਾਇਆ ਤਾਂ ਫਿਰ ਪ੍ਰਮਾਤਮਾ ਨੂੰ ਕਿਸ ਨੇ ਬਣਾਇਆ ਜੇ ਖੁਦਾ ਨੇ ਸਭ ਕੁਝ ਬਣਾਇਆ ਤਾਂ ਫਿਰ ਖੁਦਾ ਨੂੰ ਬਣਾਉਣ ਵਾਲਾ ਵੀ ਕੋਈ ਹੋਵੇਗਾ ਜਦ ਇੱਕ ਤਰਕ ਖੜੀ ਕੀਤੀ ਜਾਂਦੀ ਹੈ ਕਿ ਕਰਤੇ ਤੋਂ ਬਿਨਾ ਕਰਤ ਨਹੀਂ ਤਾਂ ਫਿਰ ਹਰ ਚੀਜ਼ ਦਾ ਕਰਤਾ ਹੋਣਾ ਚਾਹੀਦਾ ਹੈ ਹਰ ਵਸਤੂ ਤੇ ਹਰ ਹਸਤੀ ਦਾ ਕਰਤਾ ਹੋਣਾ ਚਾਹੀਦਾ ਹੈ ਇਸ ਸੰਬੰਧੇ 'ਚ ਕਾਫੀ ਬਹਿਸ ਮੁਬਾਸਰ ਆਦ ਕਾਲ ਤੋਂ ਹੀ ਚਲੇ ਆ ਰਹੇ ਨੇ ਕਿ ਪਹਿਲੇ ਮੁਰਗੀ ਸੀ ਜਾਂ ਪਹਿਲੇ ਅੰਡਾ ਹੋਇਆ ਏ ਇਹ ਮਸਲਾ ਤੈਉਂ ਦਾ ਤੈਉਂ ਹੀ ਪਿਆ ਹੈ ਜਿਸ ਨੂੰ ਇੱਕ ਉਰਦੂ ਦਾ ਸ਼ਾਇਰ ਐਸਾ ਕਹਿੰਦਾ ਹਜ਼ਾਰਾਂ ਸਾਲ ਫਿਲਾਸਫੀ ਕੀ ਤਨਾ ਤਨੇ ਰਹੀ पर खुदा की बात जहां पे थी वहीं पे रही साहिब श्री गुरु नानक देव जी महाराज अजीम चिंतक ने विचारक ने दार्शनिक ने और इस सवाल में आप इस ढंग नाल हल कर दे ने आप ही ने आप साजियो आप ही ने रचे हो ना उन्हें अपनी साजना आप की थी ਉਨੇ ਆਪਣੀ ਬਣਤਰ ਆਪ ਬਣਾਈਏ ਤੂੰ ਸੂਖਮ ਹੋਆ ਅਸਥੂਲ ਇਹਕ ਸੂਖਮ ਤੋਂ ਆਪ ਸਥੂਲ ਹੋਇਆ ਕਿਵੇਂ ਹੋਇਆ ਕਿਸ ਤਰ੍ਹਾਂ ਹੋਇਆ ਇਸ ਨੂੰ ਅਤ ਕਥਨ ਕਹਿ ਦਿੱਤਾ ਹੈ ਅਤੀ ਪ੍ਰਸ਼ਨ ਕਹਿ ਦਿੱਤਾ ਹੈ ਇਹ ਪ੍ਰਸ਼ਨ ਕੋਈ ਪ੍ਰਸ਼ਨ ਨਹੀਂ ਕਿ ਉਹ ਕਿਵੇਂ ਫੈਲਿਆ ਕਿਵੇਂ ਫਸਰਿਆ ਇਹ ਅਤੀ ਪ੍ਰਸ਼ਨ ਹੈ ਇਤਨਾ ਜ਼ਰੂਰ ਹੈ ਕਿ ਉਹਨੇ ਆਪਣੀ ਸਾਜਨਾ ਆਤ ਕੀਤੀ ਜਿੰਦਗੀ ਦੇ ਬਹੁਤ ਪਹਿਲੂਆਂ ਵਿੱਚ ਮਨੁੱਖ ਕਈ ਦਫਾ ਅਤੀ ਪ੍ਰਸ਼ਨ ਕਰਦਾ ਹੈ ਤੇ ਜੋ ਅਤੀ ਪ੍ਰਸ਼ਨ ਹੈ ਵਾਸਤਵਕ ਉਸ ਦਾ ਕੋਈ ਉੱਤਰ ਨਹੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਦੇ ਵਿੱਚ ਫਰਮਾਨ ਕਰਦੇ ਨੇ ਉਹਨੇ ਆਪਣੀ ਸਾਜਨਾ ਆਤ ਕੀਤੀ ਹੈ ਐਸਾ ਇਤਿਹਾਸ ਵਿੱਚ ਆਉਂਦਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਇਰਾਕ ਦੇਸ਼ ਦੇ ਭਰਮਣ ਕਰਨ ਤੇ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਭਰਮਣ ਨੌਖੰਡ ਪ੍ਰithvi ਦਾ ਹੈ ਜਦ ਕਦੀ ਸੰਸਾਰ ਦੀ ਦੌਲਤ ਬਹੁਤੀ ਮਿਲਦੀ ਹੈ ਮਨੁੱਖ ਨੂੰ ਤਾਂ ਉਹਨੂੰ ਸਮੇਟਣ ਦਾ ਸੰਗ੍ਰਹਿ ਕਰਨ ਦਾ ਤੇ ਛੁਪਾਉਣ ਦਾ ਜਜ਼ਬਾ ਵੀ ਨਾਲ ਪੈਦਾ ਹੁੰਦਾ ਹੈ ਪਰ ਜਦ ਅਧਿਆਤਮਿਕ ਦੀ ਦੌਲਤ ਮਿਲਦੀ ਹੈ ਰੱਬੀ ਦੌਲਤ ਮਿਲਦੀ ਹੈ ਰੂਹਾਨੀ ਦੌਲਤ ਮਿਲਦੀ ਹੈ ਤਾਂ ਫਿਰ ਮਨੁੱਖ ਦੇ ਅੰਦਰ ਇਸ ਜਜ਼ਬੇ ਦਾ ਜਨਮ ਹੁੰਦਾ ਹੈ ਕਿ ਉਹਨੂੰ ਮੈਂ ਵੰਡਣਾ ਹੈ ਉਹਨੂੰ ਮੈਂ ਤਕਸੀਮ ਕਰਨਾ ਹੈ ਦੁਨੀਆਵੀ ਦੌਲਤ ਜੇ ਬਹੁਤੀ ਵੰਡੀਏ ਖਤਮ ਹੁੰਦੀ ਹੈ ਘਟਦੀ ਹੈ ਅਧਿਆਤਮਕ ਦੌਲਤ ਜਿੰਨੀ ਵੰਦੀਏ ਉਤਨੀ ਹੀ ਵੱਧਦੀ ਹੈ ਜਿੰਨੀ ਤਕਸੀਮ ਕਰੀਏ ਉਤਨਾ ਹੀ ਵਾਦਾ ਹੁੰਦਾ ਹੈ ਇਹ ਉਸੇ ਦਾ ਹੀ ਜ਼ਿਕਰ ਹੈ ਕਿ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਧਦੋ ਥਾਈ ਵਾਸਤਵਿਕ ਧਨ ਉਹੀ ਧਨ ਹੈ ਜਿਹਦੇ ਵੰਡਦੇ ਆ ਵਧੇ ਜੋ ਵੰਡਦੇ ਆ ਘਟਦਾ ਹੈ ਉਹ ਧਨ ਨਹੀਂ ਇਸ ਵਾਸਤੇ ਨਾਮ ਨੂੰ ਭਗਤ ਜਨਾਂ ਨੇ ਪਰਮ ਧਨ ਆਖਿਆ ਨਾਮ ਦੀ ਦੌਲਤ ਨਾਲ ਜਦ ਗੁਰੂ ਨਾਨਕ ਦਾ ਹਿਰਦਾ ਮਾਲਾ ਮਾਲ ਹੋਇਆ ਤਾਂ ਆਪ ਵੰਡਣ ਲਈ ਚੱਲ ਪਏ ਅਕਸਰ ਧਨ ਬੌਧਾ ਜੇ ਕਿਸੇ ਨੂੰ ਮਿਲ ਵੀ ਜਾਏ ਤਾਂ ਵੱਧ ਤੋਂ ਵੱਧ ਅਗਰ ਵੰਡੇਗਾ ਵੀ ਸਹੀ ਮਜਬੂਰ ਹੋ ਕੇ ਤਾਂ ਪਰਿਵਾਰ ਦੇ ਛੇ ਵੰਡੇਗਾ ਪੁੱਤਰਾ ਚ ਵੰਡ ਦੇਗਾ ਭਰਾਵਾਂ ਦੇ ਚ ਵੰਡ ਜਾਏਗਾ ਇਸ ਤੋਂ ਅੱਗੇ ਉਸ ਦੀ ਵੰਡਣ ਦੀ ਨਾ ਸਮਰਥਾ ਹੈ ਨਾ ਉਸ ਦੇ ਅੰਦਰ ਐਸਾ ਭਾਵ ਪੈਦਾ ਹੋਵੇਗਾ ਪਰ ਜਦ ਕੋਈ ਰੱਬੀ ਦੌਲਤ ਨਾਲ ਮਾਲਾ-ਮਾਲ ਹੁੰਦਾ ਹੈ ਤਾਂ ਸਿਰਫ ਪਰਿਵਾਰ ਵਿੱਚ ਨਹੀਂ ਵੰਡਦਾ ਸਾਰਾ ਸੰਸਾਰ ਉਸ ਲਈ ਪਰਿਵਾਰ ਬਣ ਜਾਂਦਾ ਹੈ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌਖੰਡ ਪ੍ਰਥਮੀ ਦੇਚ ਇਸ ਰੱਬੀ ਦੌਲਤ ਨੂੰ ਵੰਡਣ ਲਈ ਚੱਲ ਹੈ। ਈਰਾਕ ਵਿੱਚ ਜਦ ਆਪਨੇ ਸਤਨਾਮ ਦੀ ਬਾੰਗ ਦਿੱਤੀ। ਬਾੰਗ ਇਸ ਲਈ ਕਹਿ ਰਿਆਂ ਕਿ ਬਾੰਗ ਦੀ ਤਰਜ਼ ਦੇ ਉੱਤੇ ਹੀ ਸਤਨਾਮ ਦਾ ਉਚਾਰਨ ਕੀਤਾ ਜਿਸ ਦਾ ਜ਼ਿਕਰ ਭਾਈ ਗੁਰਦਾਸ ਜੀ ਕਰਦੇ ਨੇ। ਦਿੱਤੀ ਬਾੰਗ ਨਵਾਜ ਕਰ ਸੁਨ ਸਮਾਦ ਹੋਆ ਜਾਣਾ। ਐਸੀ ਬਾੰਗ ਐਸੀ ਸਦਾ ਕੇ ਲੋਕਾਂ ਦੇ ਮਨ ਸੁਨ ਹੋ ਗਏ ਜਿੱਥੇ ਵਿਚਾਰ ਸ਼ਾਂਤ ਹੋ ਜਾਣ ਫੁਰਨੇ ਰੁਕ ਜਾਣ ਉਸ ਨੂੰ ਕਹਿੰਦੇ ਨੇ ਸੁਨ ਅਵਸਥਾ ਸੁਨ ਸਮਾਦ ਜੈਸੇ ਸਰੀਰ ਦੇ சுவாਸ ਰੁਕ ਜਾਣ ਤੇ ਕਹਿੰਦੇ ਨੇ ਸਰੀਰ ਸੁਨ ਹੋ ਗਿਆ ਮਨ ਦੇ ਵਿੱਚ ਵਿਚਾਰ ਰੁਕ ਜਾਣ ਤਾਂ ਮਨ ਸੁਨ ਹੋ ਗਿਆ ਇੱਕ ਬਾਗ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਇੱਕ ਆਵਾਜ਼ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਉਸ ਆਵਾਜ਼ ਦੇ ਵਿੱਚ ਕਿੰਨੀ ਕشش ਸੀ ਉਸ ਆਵਾਜ਼ ਵਿੱਚ ਕਿੰਨਾ ਜਾਦੂ ਸੀ ਉਸ ਆਵਾਜ਼ ਦੇ ਵਿੱਚ ਕਿੰਨਾ ਰੋਹਾਨੀ ਗਿਆਨ ਸੀ ਤੇ ਕਿੰਨਾ ਰੋਹਾਨੀ ਆਨੰਦ ਸੀ ਪਾਈ ਸਾਹਿਬ ਕਹਿੰਦੇ ਨੇ ਸੁਨਮਨ ਨਗਰੀ ਹੋ ਗਈ ਸਾਰੇ ਆਪਣੇ ਆਪ ਦੇ ਚਲীন ਹੋ ਗਏ ਇਸ ਢੰਗ ਦੀ ਸਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤੀ ਹੈ ਔਰ ਕਹਿੰਦੇ ਨੇ ਇਹ ਸਦਾ ਵੀ ਨਿਕਲਦੀ ਹੈ ਸੁਨ ਹਿਰਦਿਆਂ ਚ ਸੁਨ ਮਨ ਦੇ ਚ ਜਦ ਮਨੁੱਖ ਦਾ ਮਨ ਨਿਰਵਿਚਾਰ ਹੋ ਜਾਂਦਾ ਹੈ ਕਿ ਉਹਦੇ ਚੋਂ ਜਿਹੜੀ ਆਵਾਜ਼ ਨਿਕਲਦੀ ਏ ਉਹਦੇ ਚ ਬਰਕਤ ਆਉਂਦੀ ਏ ਉਹਦੇ ਚ ਤਾਕਤ ਆਉਂਦੀ ਏ ਕਿ ਦੂਜਿਆਂ ਦੇ ਮਨ ਨੂੰ ਵੀ ਉਹ ਨਿਰਵਿਚਾਰ ਕਰਦੇਵੇ ਦੂਜਿਆਂ ਦੇ ਮਨ ਨੂੰ ਹੀ ਉਹ ਸੁਣ ਕਰਦੇਵੇ ਉੱਥੇ ਜ਼ਹਿਰ ਵੀ ਹੁੰਦੀ ਏ ਔਰ ਇਹ ਹਕੀਕਤ ਹੈ ਕਿ ਚੰਦਨ ਨੂੰ ਸੱਤ ਲਿਪਟੇ ਹੀ ਰਹਿੰਦੇ ਨੇ ਸ਼ਰਈ ਮਨੁੱਖ ਤੇ ਸ਼ਰਾ ਦੀ ਗੁਰਤਨ ਨਾਲ ਭਰੇ ਜਿਹੜੇ ਲੋਕ ਨਾ ਸਨ ਉਹ ਵੀ ਗੁਰੂ ਨਾਨਕ ਦੇ ਆਲੇ ਦੁਆਲੇ ਆ ਕੇ ਜਮਾ ਹੋਏ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀ ਤਰਕ ਗੁਰੂ ਨਾਨਕ ਤੇ ਸ਼ੁਰੂ ਕੀਤੀ। ਇਹ ਸਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੀਰ ਦਸਤਗੀਰ ਦੇ ਕੋਲ ਲੈ ਗਏ ਜੋ ਇਰਾਕ ਦੇ ਵਿੱਚ ਉਸ ਵਕਤ ਮੁਖੀ ਫਕੀਰ ਸੀ ਔਰ ਬਗਦਾਦ ਦੇ ਵਿੱਚ ਦੀਨੀ ਤਾਲੀ ਦੀਨਦਾਰ ਲੋਗਾਂ ਨੂੰ ਦਿੰਦਾ ਰਹਿੰਦਾ ਸੀ। ਸਿੰਘਾਸਣ ਤੇ ਬੈਠੇ ਪੀਰ ਦਸਤਗੀਰ ਔਰ ਥੱਲੇ ਖੜੇ ਰਹੇ ਗੁਰੂ ਨਾਨਕ ਆਲੇ ਦੁਆਲੇ ਮਜਮਾ ਲੋਕਾਂ ਦਾ ਪੀਰ ਦਸਤਗੀਰ ਨੇ ਸਵਾਲ ਕੀਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਆਖਿਆ ਇਹ ਹਿੰਦੀ ਫਕੀਰ ਮੇਰੇ ਅੰਦਰ ਜਦੋਂ ਦੀ ਮੈਂ ਸਾਧਨਾ ਕਰ ਰਿਹਾ ਜਦੋਂ ਦੀ ਮੈਂ ਇਬਾਦਤ ਕਰ ਰਿਹਾ ਤਿੰਨ ਸਵਾਲ ਗੂੰਜਦੇ ਹੀ ਰਹਿੰਦੇ ਰਹੇ ਕਿ ਖੁਦਾ ਤੋਂ ਪਹਿਲੇ ਕੀ ਸੀ ਜੇ ਖੁਦਾ ਨੇ ਸਭ ਕੁਝ ਬਣਾਇਆ ਹੈ ਤਾਂ ਫਿਰ ਖੁਦਾ ਨੂੰ ਕਿਸ ਨੇ ਬਣਾਇਆ ਦੂਸਰਾ ਸਵਾਲ ਏ ਖੁਦਾ ਰਹਿੰਦਾ ਕਿੱਥੇ ਤੇ ਤੀਸਰਾ ਸਵਾਲ ਏ ਖੁਦਾ ਕਰਦਾ ਕੀ ਹੈ ਸਵਾਲ ਇੱਕ ਬੋਝ ਹੁੰਦਾ ਹੈ ਪ੍ਰਸ਼ਨ ਇੱਕ ਭਾਰ ਹੈ ਤੇ ਜਿਸ ਮਨ ਵਿੱਚ ਬਹੁਤੇ ਪ੍ਰਸ਼ਨ ਹੋਣਗੇ ਉਹ ਮਨ ਬਹੁਤਾ ਬੋਝ ਲੋਗੇਗਾ ਜਦ ਕੋਈ ਮਨੁੱਖ ਬਹੁਤਾ ਹੀ ਅੰਤਰਭਾਵ ਦੇ ਚ ਆਪਣੇ ਆਪ ਨੂੰ ਬੋਝਲ ਮਹਿਸੂਸ ਕਰੇ ਤਾਂ ਸਮਝ ਲੈਣਾ ਸਵਾਲਾਂ ਦੀ ਬਹੁਤੀ ਪੰਡ ਇਹ ਚੁੱਕੀ ਫਿਰਦਾ ਹੈ ਸਿਰ ਦੇ ਉੱਤੇ ਬਹੁਤਾ ਭਾਰ ਹੋਵੇ ਤੇ ਚੱਲਣਾ ਔਖਾ ਹੋ ਜਾਂਦਾ ਹੈ ਮਨ ਦੇ ਤੇ ਸਵਾਲਾਂ ਦਾ ਬਹੁਤ ਸਾਰਾ ਭਾਰ ਹੋਵੇ ਤਾਂ ਵੀ ਮਾਇੂਸੀ ਤੇ ਮੁਰਦਮਈ ਛਾ ਜਾਂਦੀ ਹੈ ਔਰ ਇਸ ਸਵਾਲਾਂ ਦਾ ਬੋਝ ਜਵਾਬਾਂ ਦੇ ਨਾਲ ਹੀ ਉਤਰਦਾ ਹੈ ਪ੍ਰਸ਼ਨਾਂ ਦਾ ਬੋਝ ਉਤਰਾਂ ਦੇ ਨਾਲ ਹੀ ਉਤਰਦਾ ਹੈ ਹਰ ਨਵਾਂ ਦਿਨ ਕਿਸੇ ਨਵੇਂ ਪ੍ਰਸ਼ਨ ਨੂੰ ਜਨਮ ਦਿੰਦਾ ਹੈ ਤੇ ਅਜੇ ਪੁਰਾਣੇ ਪ੍ਰਸ਼ਨ ਉਹਨਾਂ ਦਾ ਹੱਲ ਮਿਲਿਆ ਨਹੀਂ ਆਉਂਦਾ ਨਵੇਂ ਪ੍ਰਸ਼ਨਾਂ ਦਾ ਬੋਝ ਹੋਰ ਵੱਧ ਜਾਂਦਾ ਹੈ ਤੇ ਹੁੰਦਾ ਕੀ ਹੈ ਸਹਜੇ ਸਹਜੇ ਮਨੁੱਖ ਪ੍ਰਸ਼ਨਾਂ ਦੇ ਬੋਝ ਥੱਲੇ ਦਬ ਕੇ ਰਹਿ ਜਾਂਦਾ ਹੈ ਜ਼ਿੰਦਗੀ ਕੀ ਹੈ ਜ਼ਿੰਦਗੀ ਕਿਉਂ ਹੈ ਜ਼ਿੰਦਗੀ ਕਿੱਥੋਂ ਹੈ ਇਸ ਤਰ੍ਹਾਂ ਦੇ ਪ੍ਰਸ਼ਨ ਔਰ ਇਸ ਦੇ ਨਾਲ ਮਿਲਦੇ ਜੁਲਦੇ ਹੋਰ ਹਜ਼ਾਰਾਂ ਪ੍ਰਸ਼ਨ ਇਨ੍ਹਾਂ ਦੇ ਚ ਦਬੀ ਹੋਈ ਹੈ ਮਨੁੱਖ ਦੀ ਜ਼ਿੰਦਗੀ ਮਨੁੱਖ ਦਾ ਇਹ ਜੀਵ ਪੀਰ ਦਸਤਗੀਰ ਨੇ ਵੀ ਇਹ ਪ੍ਰਸ਼ਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਗੇ ਰੱਖਿਆ ਕਿ ਇੱਕ ਪ੍ਰਸ਼ਨ ਮੈਨੂੰ ਬੜਾ ਬੋਝਲ ਲੱਗਦਾ ਹੈ ਇੱਕ ਪ੍ਰਸ਼ਨ ਮੈਨੂੰ ਬਹੁਤ ਭਾਰੂ ਕਰੀ ਬੈਠਾ ਅਕਸਰ ਦੇਖਿਆ ਗਿਆ ਕਿ ਮਨੁੱਖ ਕਹਿ ਦਿੰਦਾ ਅੱਜ ਮੈਂ ਬੜਾ ਬੋਝਲ ਬੈਠਾ ਅੱਜ ਮੈਂ ਬੜਾ ਭਾਰੂ ਬੈਠਾ ਭਾਰ ਕੀ ਹੈ ਇੱਕ ਵਿਚਾਰ ਦਾ ਭਾਰ ਕੀ ਹੈ ਇੱਕ ਸਵਾਲ ਦਾ ਭਾਰ ਕੀ ਹੈ ਇਕ ਪ੍ਰਸ਼ਨ ਹੈ ਵਿਆਪਾਰਕ ਦੁਨੀਆ ਦੇ ਆਪਣੇ ਪ੍ਰਸ਼ਨ ਰਾਜਨੀਤਿਕ ਦੁਨੀਆ ਦੇ ਆਪਣੇ ਪ੍ਰਸ਼ਨ ਸਮਾਜਿਕ ਦੁਨੀਆ ਦੇ ਆਪਣੇ ਸਵਾਲ ਤੇ ਧਾਰਮਿਕ ਦੁਨੀਆ ਦੀ ਆਪਣੀ ਜੋ ਹੈ ਸਮੱਸਿਆ ਪੀਰ ਦਾਸ ਤਵੀਰ ਨੇ ਕਿਹਾ ਕਿ ਇਹ ਪ੍ਰਸ਼ਨ ਜੋ ਮੈਨੂੰ ਬਾਰ-ਬਾਰ ਬੋਝਲ ਕਰਦਾ ਹੈ ਉਹ ਇਹ ਹੈ ਕਿ ਖੁਦਾ ਤੋਂ ਪਹਿਲੇ ਕੀ ਸੀ? ਔਰ ਖੁਦਾ ਨੂੰ ਕਿਸ ਨੇ ਬਣਾਇਆ? جے سب کچھ خدا نے بنایا ہے تے جے اس ترک پربل من لی ہے تو پھر خدا نو والا بھی کوئی ہونا چاہیے دوسرا آیا خدا ریندہ کے تھے اے پرشن بھی کیوں اٹھتا ہے کہ دنیا بھر دی مختلف دھارمک تے دھارمک لوگاں دی زباناں تو نکلے ہوئے بولاں بولوں اے آخیا گیا ہے کہ خدا پتال ہے ستویں آسمان ہے ਬੈਕੁੰਠ ਦੇ ਚ ਹੈ ਜੰਨਤ ਦੇ ਚ ਹੈ ਕੈਲਾਸ਼ ਪਰਬਤ ਦੇ ਚ ਹੈ ਗਰਸ ਕੇ ਇਸ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਸਵਾਲ ਨੇ ਉਹਨਾਂ ਦਾ ਇਹ ਜਵਾਬ ਹੈ ਕਿ ਲੱਭੋ ਅਗਰ ਖੁਦਾ ਨੂੰ ਤਾਂ ਸਤਵੇਂ ਅਸਮਾਨ ਤੇ ਲੱਭੋ ਮੈਂ ਥੋੜੇ ਦਿਨ ਹੋਏ ਇੱਕ ਲਤੀਫਾ ਪੜ ਰਿਹਾ ਸੀ ਖੁਦਾ ਬਹੁਤ ਚਿੰਤਾ ਚ ਖੁਦਾ ਚਿੰਤਾ ਚ ਰਬ ਚਿੰਤਾਚ ਐਸਾ ਹੀ ਇੱਕ ਵਿਚਾਰਕ ਨੇ ਖੁਦਾ ਦੇ ਬਾਰੇ ਲਿਖਿਆ ਦੇਵਤੇ ਫਰਿਸ਼ਤਿਆਂ ਦਾ ਇਕੱਠ ਪ੍ਰਮਾਤਮਾ ਦੇ ਆਲੇ ਦੁਆਲੇ ਹੋਇਆ ਖੁਦਾ ਦੇ ਆਲੇ ਦੁਆਲੇ ਹੋਇਆ ਤੇ ਦੇਵਤਿਆਂ ਨੇ ਪੁੱਛਿਆ ਭਗਵਨ ਚਿੰਤਾ ਕਿਹੜੀ ਗੱਲ ਦੀ ਚਿੰਤਾ ਇਸ ਗੱਲ ਦੀ ਹੈ ਕਿ ਮਨੁੱਖ ਦੀ ਪੌਂਚ ਬਹੁਤ ਵੱਧ ਗਈ ਹੈ ਤੇ ਮੈਂ ਸੋਚਦਾ ਮੈਂ ਕਿੱਥੇ ਰਵਾਂ ਕਿਉਂਕਿ ਜਿੱਥੇ ਮਨੁੱਖ ਪਹੁੰਚੇਗਾ ਮਨੁੱਖ ਦੀ ਪਹੁੰਚ ਨੇ ਹਰ ਥਾਂ ਨੂੰ ਨਰਕ ਬਣਾ ਲਿਆ ਕਿਉਂਕਿ ਅੱਜ ਤੱਕ ਜਿੱਥੇ ਜਿੱਥੇ ਮਨੁੱਖ ਪਹੁੰਚਿਆ ਉਹਨੇ ਨਰਕ ਨੂੰ ਜਨਮ ਦਿੱਤਾ ਹੈ ਔਰ ਜਿੱਥੇ ਜਿੱਥੇ ਮੌਜੂਦ ਹੈ ਉੱਥੇ-ਉੱਥੇ ਨਰਕ ਹੀ ਹੈ ਇਸ ਵਾਸਤੇ ਮਨੁੱਖ ਨੇ ਵੀ ਮੰਨ ਲਿਆ ਹੈ ਕਿ ਸਵਰਗ ਕਿਸੇ ਹੋਰ ਥਾਂ ਤੇ ਹੋਵੇਗਾ ਕਿਸੇ ਉੱਚੀ ਥਾਂ ਤੇ ਹੋਵੇਗਾ ਕਮ ਸੇ ਕਮ ਜਿੱਥੇ ਮੈਂ ਹਾਂ ਉੱਥੇ ਤੇ ਨਰਕ ਹੈ ਚਾਹੇ ਉਹ ਮਨੁੱਖ ਪਹਾੜ ਤੇ ਹੈ ਤੇ ਚਾਹੇ ਮਨੁੱਖ ਜ਼ਮੀਨ ਤੇ ਹੈ ਚਾਹੇ ਮਨੁੱਖ ਕਿਸੇ ਥਾਂ ਤੇ ਵੀ ਰਹਿ ਰਿਹਾ ਹੈ ਉਸਨੇ ਹਰ ਥਾਂ ਨੂੰ ਨਰਕ ਬਣਾਇਆ ਹੋਇਆ ਹੈ ਔਰ ਉਸਨੇ ਨਰਕ ਮੰਨ ਵੀ ਲਿਆ ਇਸ ਵਾਸਤੇ ਸਵਰਗ ਦੀ ਕਲਪਨਾ ਉਹ ਕਿਧਰੇ 7ਵੇਂ ਆਸਮਾਨ ਤੇ ਕਰ ਬੈਠਦਾ ਹੈ ਜਾਂ 7ਵੇਂ ਪਤਲ ਵਿੱਚ ਕਰ ਬੈਠਦਾ ਹੈ ਜਾਂ ਕੈਲਾਸ਼ ਪਰਬਤ ਤੇ ਕਰ ਬੈਠਦਾ ਹੈ ਜਾਂ ਕਿਸੇ ਹੋਰ ਗੈਬੀ ਥਾਂ ਤੇ ਤੋ ਪ੍ਰਮਾਤਮਾ ਦਾ ਇਹ ਪ੍ਰਸ਼ਨ ਦੇਵਤੇ ਇਹ ਦੇਖੋ ਮੈਂ ਕਿੱਥੇ ਵਸਾਂ ਕਿਸ ਥਾਂ ਤੇ ਵਸਾਂ ਜਿੱਥੇ ਮਨੁੱਖ ਨਾ ਪਹੁੰਚੇ ਔਰ ਇਹ ਹਕੀਕਤ ਹੈ ਕਿ ਸਾਰੀ ਪ੍ਰithvi ਦੇ ਵਿੱਚ ਜਿਸੇ ਥਾਂ ਤੇ ਮਨੁੱਖ ਹੈ ਉਥੇ ਮਨੁੱਖਾਂ ਦਾ ਜੀਵਣਾ ਤੇ ਹਰਾਮ ਹੋ ਗਿਆ ਹੈ ਪਸ਼ੂਆਂ ਦਾ ਜੀਵਣਾ ਵੀ ਹਰਾਮ ਹੋ ਗਿਆ ਪਸ਼ੂ ਵੀ ਬੇਜ਼ਾਰ ਨੇ ਪਸ਼ੂ ਵੀ ਦੁਖੀ ਨੇ ਔਰ ਪਸ਼ੂ ਵੀ ਦੁਖੀ ਨੇ ਪਸ਼ੂਆਂ ਕਰਕੇ ਨਹੀਂ ਪਸ਼ੂ ਦੁਖੀ ਨੇ ਮਨੁੱਖਾਂ ਕਰਕੇ ਮਨੁੱਖ ਦੁਖੀ ਨੇ ਮਨੁੱਖਾਂ ਕਰਕੇ ਚਾਰੋਂ ਪਾਸੇ ਜੋ ਨਰਕ ਦਾ ਵਾਤਾਵਰਣ ਹੈ ਇਹ ਕੇਵਲ ਮਨੁੱਖ ਕਰਕੇ ਹੈ ਤਾਂ ਮੈਂ ਐਸੀ ਥਾਂ ਤੇ ਰਸਣਾ ਚਾਹਨਾ ਜਿੱਥੇ ਮਨੁੱਖ ਨਾ ਪਹੁੰਚੇ ਫਰਿਸ਼ਤਿਆਂ ਨੇ ਕਿਹਾ ਖੁਦਾਵੰਤ ਤਾਲਾ ਤੂੰ ਸਾਗਰ ਦੇ ਚ ਜਾ ਵਸ ਤੱਕ ਉਹਦੀ ਗਹਿਰਾਈ ਤੱਕ ਮਨੁੱਖ ਦੀ ਪਹੁੰਚ ਹੋ ਜਾਏਗੀ ਤੂੰ ਚੰ드ਰਮਾ ਤੇ ਜਾ ਵਸ ਨਹੀਂ ਉੱਥੇ ਤੱਕ ਵੀ ਮਨੁੱਖ ਪਹੁੰਚ ਜਾਏਗਾ ਤੂੰ ਪਹਾੜਾਂ ਦੀਆਂ ਉੱਚੀਆਂ ਚੋਟੀਆਂ ਤੇ ਜਾ ਬੈਠ ਨਹੀਂ ਉਹ ਵੀ ਬੰਦੇ ਨੇ ਸਰ ਕਰ ਲੈਣੀਆਂ ਨੇ ਉੱਥੇ ਵੀ ਮਨੁੱਖ ਨੇ ਜਾ ਕੇ ਪਹੁੰਚ ਜਾਣਾ ਹੈ ਫਿਰ ਕਿਹੜੀ ਥਾਂ ਐਸੀ ਜਿੱਥੇ ਮਨੁੱਖ ਨਾ ਪਹੁੰਚੇ ਤਾਂ ਖੁਦਾ ਨੇ ਕਿਹਾ ਮੈਨੂੰ ਢੰਗ ਲੱਭ ਪਿਆ ਮੈਂ ਹੁਣ ਮਨੁੱਖ ਦੇ ਅੰਦਰ ਹੀ ਜਾ ਬੈਠਾਂਗਾ ਉਹ ਬਾਹਰ ਹੀ ਲੱਭਦਾ ਰਹੇਗਾ ਮੇਰੇ ਤੱਕ ਪਹੁੰਚੇ ਗਈ ਨਹੀਂ ਮੇਰੇ ਤੱਕ ਉਸ ਦੀ ਪਹੁੰਚ ਹੀ ਨਹੀਂ ਹੋਏਗੀ ਲੱਭਦਾ ਹੀ ਗਿਆ ਹੁਣ ਆਦ ਕਾਲ ਤੋਂ ਮਨੁੱਖ ਕੋਈ ਸਤਵੇਂ ਅਸਮਾਨ ਤੇ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਾਤਾਲ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਕੈਲਾਸ਼ ਪਰਬਤ ਤੇ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਸਾਗਰ ਦੇ ਗਹਿਰੇ ਤਲ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਦਰਿਆਵਾਂ ਦੇ ਵਹਿਣ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਵਨ ਦੀ ਛਾਂ ਛਾਂ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਜਦ ਕਿ ਕੌਣ ਇਸ ਨੂੰ ਦੱਸੇ ਉਹ ਤੇਰੇ ਅੰਦਰ ਹੈ ਬਾਹਰ ਕਿਉਂ ਭਟਕਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੇ ਫੈਸਲਾ ਹੈ ਬਾਹਰ ਟੋਲੇ ਸੋ ਭਰਮ ਬੁਲਾਈ ਆਪਣੇ ਤੋਂ ਬਾਹਰ ਜਿਹੜਾ ਲੱਭਣਾ ਹੈ ਉਹ ਪਦਾਰਥ ਹੀ ਹੈ ਉਹ ਪ੍ਰਮਾਤਮਾ ਨਹੀਂ ਹੈ ਉਹ ਵਸਤੂ ਹੋਵੇਗੀ ਉਹ ਵਾਸਦੇਵ ਨਹੀਂ ਹੈ ਉਹ ਸੰਸਾਰ ਹੋਵੇਗਾ ਉਹ ਨਿਰੰਕਾਰ ਨਹੀਂ ਹੈ ਉਹ ਧਨ ਹੋਵੇਗਾ ਉਹ ਪਰਮ ਧਨ ਨਹੀਂ ਹੈ ਉਹ ਪਦ ਪ੍ਰਤੀਸ਼ਠਾ ਹੋਵੇਗੀ ਉਹ ਪਰਮ ਪਦ ਨਹੀਂ ਹੈ ਸੋ ਐਸਾ ਪ੍ਰਸ਼ਨ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕੀਤਾ ਖੁਦਾ ਨੂੰ ਕਿਸ ਨੇ ਬਣਾਇਆ ਹੈ ਖੁਦਾ ਤੋਂ ਪਹਿਲੇ ਕੀ ਸੀ ਖੁਦਾ ਰਹਿਦਾ ਕਿੱਥੇ ਔਰ ਖੁਦਾ ਕਰਦਾ ਕੀ ਹੈ ਪ੍ਰਸ਼ਨ ਅਜ਼ੀਮ ਨੇ ਖੁਦਾ ਦੇ ਸੰਬੰਧ ਵਿੱਚ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਸਤਗੀਰ ਨੂੰ ਆਖਿਆ ਵੀ ਮੈਂ ਸੁਣਿਆ ਤੇਰੇ ਕਦਮਾਂ ਵਿੱਚ ਲੋਕੀ ਰੂਮੀ ਮੋਤੀ ਨਿਛਾਵਰ ਕਰਦੇ ਨੇ ਸੋਨੇ ਦੀਆਂ ਮੋਰਾ ਨਿਛਾਵਰ ਕਰਦੇ ਨੇ ਤੇ ਮੈਂ ਦੇਖਣਾ ਚਾਹਾਂਗਾ ਉਹਨਾਂ ਮੋਤੀਆਂ ਨੂੰ ਲਿਆ ਥੋੜੇ ਦਸਤਗੀਰ ਦੇ ਮਨ ਦੇ ਵਿੱਚ ਇੱਕਦਮ ਖਿਆਲ ਆਇਆ ਇਸ ਸਵਾਲਾਂ ਦਾ ਜਵਾਬ ਤੇ ਦਿੱਤਾ ਨਹੀਂ ਮੁਆਵਜ਼ਾ ਪਹਿਲੇ ਹੀ ਇਹ ਹਿੰਦੀ ਫਕੀਰ ਮੰਨਣ ਲੱਗ ਪਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅੱਜ ਵੀ ਇਰਾਕ ਦੇ ਇਲਾਕੇ 'ਚ ਹਿੰਦੀ ਫਕੀਰ ਕਰਕੇ ਕਹਿੰਦੇ ਨੇ ਹਿੰਦੀ ਔਲੀਆ ਕਰਕੇ ਕਹਿੰਦੇ ਨੇ ਔਰ ਉੱਥੇ ਜੋ ਸਹਿਬਾਂ ਦਾ ਅਸਥਾਨ ਹੈ ਉੱਥੇ ਵੀ ਸਾਫ਼ ਲਿਖਿਆ ਹੈ ਹਿੰਦੀ ਔਲੀਆ Hazrat Baba Nanek ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਦਸਤਗੀਰ ਨੇ ਥਾਲ ਦੇ ਚ ਮੋਤੀ ਮੰਗਾਏ ਅੱਗੇ ਕੀਤੇ ਤੇ ਸਤਿਗੁਰ ਕਹਿਣ ਲਗੇ ਇਹਨਾਂ ਦੀ ਗਿਣਤੀ ਕਰੋ ਦਸਤਗੀਰ ਹੈਰਾਨ ਹੋਇਆ ਲੇਕਿਨ ਗਿਣਤੀ ਉਸਨੇ ਆਰੰਭ ਕੀਤੀ 1 2 3 4 ਤੇ ਜੈਸੇ ਪਹੁੰਚਿਆ ਸਤਿਗੁਰ ਨੇ ਬਾਹ ਪਕੜ ਲਈ ਆਖਿਆ ਫਕੀਰ ਤੈਨੂੰ ਹਿਸਾਬ ਕਿਤਾਬ ਨਹੀਂ ਆਉਂਦਾ ਤੇ ਹਿਸਾਬ ਕਿਤਾਬ ਦੇ ਮਾਮਲੇ ਤੋਂ ਬਹੁਤ ਕਮਜ਼ੋਰ ਹੈ ਤੈਨੂੰ ਗਿਣਤੀ ਨਹੀਂ ਆਉਂਦੀ। ਦਸਤਗੀਰ ਕਹਿੰਦਾ ਹੈ ਮਹਾਰਾਜ ਗਿਣੇ ਤੇ ਮੈਂ ਚਾਰ ਹੀ ਨੇ। ਸਤਿਗੁਰੂ ਕਹਿਣ ਲੱਗੇ ਹਾਂ ਇਹਨਾਂ ਚਾਰਾਂ ਚੀ ਤੂੰ ਬੋਲ ਕਰ ਗਿਆ। ਫਿਰ ਗਿਣਤੀ ਕਰ। ਉਹਨੇ ਫਿਰ ਗਿਣਤੀ ਆਰੰਭ ਕੀਤੀ 1 2 3 4 ਸਤਿਗੁਰੂ ਨੇ ਫਿਰ ਬਾਹ ਪਕੜ ਲਈ। ਗਿਣਤੀ ਫਿਰ ਗਲਤ ਹੋ ਗਈ। ਫਿਰ ਤੋਂ ਭੁੱਲ ਗਏ। ਫਿਰ ਆਰੰਭ ਕਰ। ਅਦ ਕੀ ਔਖਾ ਕੇ ਦਸਤਗੀਰ ਕਹਿੰਦਾ ਹੈ ਮਹਾਰਾਜ ਹੁਣ ਮੈਂ ਜਿੱਥੇ ਭੁੱਲਾਂ ਉੱਥੇ ਹੀ ਤੁਸੀਂ ਮੇਰੀ ਬਾਹ ਪਕੜਨਾ ਮੈਂ ਕਿਹੜੀ ਥਾਂ ਤੇ ਭੁੱਲਾਂ ਉਸ ਥਾਂ ਦਾ ਮੈਨੂੰ ਪਤਾ ਚੱਲੇ ਸਤਿਗੁਰੂ ਕਹਿੰਨੇ ਲੱਗੇ ਠੀਕ ਜੈਸੇ ਦਸਤਗੀਰ ਨੇ ਗਿਣਤੀ ਆਰੰਭ ਕੀਤੀ ਇੱਕ ਇੱਥੇ ਹੀ ਸਤਿਗੁਰੂ ਨੇ ਪਕੜਿਆ ਆਖਿਆ ਨਹੀਂ ਗਿਣਤੀ ਇੱਕ ਤੋਂ ਪਹਿਲੇ ਆਰੰਭ ਕਰ ਇੱਕ ਤੋਂ ਕਿਉਂ ਆਰੰਭ ਕਰਦਾ ਹੈ ਗਿਣਤੀ ਇੱਕ ਤੋਂ ਪਹਿਲੇ ਸ਼ੁਰੂ ਕਰ ਇੱਕ ਤੋਂ ਕਿਉਂ ਸ਼ੁਰੂ ਕਰਦਾ ਹੈ ਤੋ ਦਸਤਗੀਰ ਕਹਿਣ ਲਗਾ ਮਹਾਰਾਜ ਇਹ ਤੇ ਹੈਰਾਨਗੀ ਦੀ ਗੱਲ ਐਸੇ ਕਿਸ ਤਰ੍ਹਾਂ ਹੋ ਸਕਦਾ ਹੈ ਇੱਕ ਤੋਂ ਪਹਿਲੇ ਤੇ ਕੁਝ ਵੀ ਨਹੀਂ ਹੈ ਗਣਤੀ ਤੇ ਇੱਕ ਤੋਂ ਹੀ ਆਰੰਭ ਕਰਨੀ ਪੈਗੀ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲਗੇ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਸਾਰੇ ਪਸਾਰੇ ਦੀ ਹੋਂਦ ਖੁਦਾ ਤੋਂ ਹੀ ਸ਼ੁਰੂ ਹੁੰਦੀ ਹੈ ਖੁਦਾ ਮੂਲ ਹੈ ਇਕਾ ਮੂਲ ਹੈ ਇਸ ਵਾਸਤੇ ਗੁਰਨਾਨਕ ਦਾ ਕਲਾਮ ਇੱਕ ਤੋਂ ਸ਼ੁਰੂ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਹੈ ਤੇ ਗੁਰਗਨ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਉਸ ਇੱਕ ਦੀ ਪ੍ਰਕਰਮਾ ਕਰਦੀ ਹੈ ਜੋ ਗੁਰਗਨ ਸਾਹਿਬ ਜੀ ਮਹਾਰਾਜ ਦੇ ਮੂਲ ਦੇ ਚ ਹੈ ਗੁਰਗਨ ਸਾਹਿਬ ਦੀ ਬਾਣੀ ਇੱਕ ਓੰਕਾਰ ਏਕੇ ਤੋਂ ਸ਼ੁਰੂ ਹੁੰਦੀ ਹੈ ਇੱਕ ਤੋਂ ਆਰੰਭ ਹੁੰਦੀ ਹੈ ਇਹ ਇੱਕ ਜਗਤ ਦਾ ਮੂਲ ਹੈ ਇਹ ਇੱਕ ਜਗਤ ਦੀ ਬੁਨਿਆਦ ਹੈ ਦਸਤਗੀਰ ਨੂੰ ਤਸੱਲੀ ਹੋਈ ਮਨ ਨੂੰ ਢਾਰਸ ਮਿਲੀ ਕਿਸੇ ਅਨਭਵੀ ਪੁਰਸ਼ ਔਰ ਰੰਗੀ ਹੋਈ ਆਤਮਾ ਤੋਂ ਸਵਾਲਾਂ ਦਾ ਜਵਾਬ ਮਿਲਿਆ ਤੇ ਸਵਾਲਾਂ ਦਾ ਬੋਝ ਹਿਰਦੇ ਤੋਂ ਉਤਰਿਆ ਦੂਜਾ ਸਵਾਲ ਅਗੋਂ ਰੱਖ ਦਿੱਤਾ ਮਹਾਰਾਜ ਐਸਾ ਜਿਹੜਾ ਖੁਦਾ ਹੈ ਜੋ ਜਗਤ ਦਾ ਮੂਲ ਹੈ ਸੰਸਾਰ ਦਾ ਮੂਲ ਹੈ ਰਹਿੰਦਾ ਕਿੱਥੇ ਕਿੱਥੇ ਤਲਾਸ਼ ਕਰੀਏ ਕਿਉਂਕਿ ਇਸਲਾਮੀ ਜਗਤ ਦੇਚ ਆਮ ਕਲਪਨਾ ਹੈ ਕਿ ਉਹ ਸੱਤਵੇਂ ਅਸਮਾਨ ਤੇ ਹੈ ਔਰ ਸੜੇ ਦੇਸ਼ ਦੇ ਚੀ ਮختلف ਇਸ ਸੰਬੰਧ ਵਿੱਚ 라ਵਾ ਨੇ ਸਤਿਗੁਰ ਕਹਿਣ ਲੱਗੇ ਕਿ ਤੂੰ ਦੁੱਧ ਦਾ ਭਰਿਆ ਹੋਇਆ ਇੱਕ ਜਾਮ ਮੰਗਾ ਤੋ ਕਟੋਰਾ ਦੁੱਧ ਦਾ ਭਰਿਆ ਹੋਇਆ ਆ ਗਿਆ ਸਤਿਗੁਰ ਗੌਰ ਨਾਲ ਵੇਖਦੇ ਨੇ ਤੇ ਕਹਿੰਦੇ ਨੇ ਫਕੀਰ ਸਾਈ ਇਸ ਦੇ ਵਿੱਚ ਕੁਝ ਹੈ ਘਬਰਾ ਗਏ ਦਸਤਗੀਰ ਐਸਾ ਤਾਂ ਨਹੀਂ ਮੇਰੇ ਖਲੀਫਿਆਂ ਨੇ ਮੇਰੇ ਚੇਲਿਆਂ ਨੇ ਕੁਝ ਉੱਚੇ ਪਾ ਦਿੱਤਾ ਹੋਵੇ ਗੌਰ ਦੇ ਨਾਲ ਜਦ ਵੇਖਦੇ ਨੇ ਦਸਤਗੀਰ ਤੇ ਕਹਿੰਦੇ ਨੇ ਇਹ ਹਿੰਦੀ ਫਕੀਰ ਬਾਬਾ ਨਾਨਕ ਇਹਦੇ ਚ ਕੁਝ ਵੀ ਨਹੀਂ ਇਹ پاک ਸ਼ੀਰ ਹੈ ਇਹ ਪਵਿੱਤਰ ਦੁੱਧ ਹੈ ਸਤਗੁਰੂ ਕਹਿੰਦੇ ਨੇ ਇਸ ਦੇ پاک ਹੋਣ ਤੇ ਇਸ ਦੇ ਪਵਿੱਤਰ ਹੋਣ ਤੇ ਮੈਨੂੰ ਕੋਈ ਸ਼ੱਕ ਨਹੀਂ ਪਰ ਇਸ ਦੇ ਚ ਕੁਝ ਨਹੀਂ ਹੈ ਇਹ ਮੈਂ ਮੰਨਣ ਨੂੰ ਤਿਆਰ ਨਹੀਂ ਇਹਦੇ ਚ ਕੁਝ ਹੈ ਤੋ ਦਸਤਗੀਰ ਕਹਿੰਦਾ ਕੀ ਹੈ ਸਤਿਗੁਰ ਕਹਿੰਦੇ ਨੇ ਕਿਓ ਹੈ ਤੇ ਹੁਣ ਤੂੰ ਦੱਸ ਕਿੱਥੇ ਹੈ ਹੈ ਕਿ ਨਹੀਂ ਦਸਤਗੀਰ ਕਹਿੰਦਾ ਕਿ ਹੋ ਤੇ ਹੈ ਤੇ ਮਹਾਰਾਜ ਕਹਿੰਦੇ ਨੇ ਫਿਰ ਕਿੱਥੇ ਹੈ ਦੱਸ ਮਾਇਜ ਹੈ ਤੇ ਸਹੀ ਪਰ ਦਿਖਾਈ ਨਹੀਂ ਦਿੰਦਾ ਹੈ ਤੇ ਸਹੀ ਪਰ ਦ੍ਰਿਸ਼ਟੀ ਗੋਚਰ ਨਹੀਂ ਹੁੰਦਾ ਸਗਲ ਬਨਸਪਤ ਮੇਂ ਬੈਸੰਤ سگل دود میں گیہ اونچ نیچ میں جوت سما گٹ گٹ مادھو جی آرے ذریعے کن کنو ہے جگت کے ذرے زرے پربھو آپ ہے وہ کرتا پورک آپ ہے جتنی اس کی بنتر ہے جتنی اس کی کرت ہے وہ ساری کرت آپ بیٹھا ہو پھر دستگیر نے پرشن کیا مہاراج ਐਸਾ ਜਿਹੜਾ ਪ੍ਰਮਾਤਮਾ ਇਤਨਾ ਸ਼ਕਤੀਸ਼ਾਲੀ ਉਹ ਕਰਦਾ ਕੀ ਹੈ ਉਹਦਾ ਧੰਦਾ ਕੀ ਹੈ ਉਹਦਾ ਕੰਮ ਕੀ ਹੈ ਆਖਿਰ ਸ਼ਕਤੀ ਦਾ ਵੇ ਸ਼ਕਤੀ ਦਾ ਕੰਮ ਹੈ ਕੁਝ ਕਰਨਾ ਹੈ ਉਹਦਾ ਧੰਦਾ ਕੀ ਹੈ ਆਖਰ ਉਸ ਦੀ ਕੋਈ ਕ੍ਰਿਤਵੀ ਹੋਵੇਗੀ ਆਖਰ ਉਸ ਦਾ ਕੋਈ ਧੰਦਾ ਵੀ ਹੋਵੇਗਾ